ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਲੈਂਡ ਪੁਲਿੰਗ ਸਕੀਮ ਦੇ ਬਾਰੇ। ਇਹ ਇੱਕ ਐਸੀ ਯੋਜਨਾ ਹੈ ਜਿਸ ਨਾਲ ਸਰਕਾਰ ਵੱਡੇ ਪ੍ਰੋਜੈਕਟਾਂ ਦੇ ਲਈ ਜ਼ਮੀਨ ਇਕੱਠੀ ਕਰਦੀ ਹੈ, ਪਰ ਸਿੱਧਾ ਖਰੀਦਦੀ ਨਹੀਂ। ਸੁਣਨ ਦੇ ਵਿੱਚ ਤਾਂ ਵਧੀਆ ਲੱਗਦਾ ਹੈ, ਪਰ ਕੀ ਇਹ ਸੱਚਮੁੱਚ ਕਿਸਾਨਾਂ ਲਈ ਫਾਇਦੇਮੰਦ ਹੈ ਜਾਂ ਫਸਾਉਣ ਵਾਲਾ ਜਾਲ? ਆਓ ਜਾਣਦੇ ਹਾਂ। ਸਿੱਧੀ ਭਾਸ਼ਾ ਦੇ ਵਿੱਚ ਲੈਂਡ ਪੁਲਿੰਗ ਸਕੀਮ ਦੇ ਵਿੱਚ ਸਰਕਾਰ ਜਾਂ ਵਿਕਾਸ ਅਥਾਰਟੀ ਕਿਸਾਨਾਂ ਜਾਂ ਜ਼ਮੀਨ ਮਾਲਕਾਂ ਤੋਂ ਉਹਨਾਂ ਦੀ ਜ਼ਮੀਨ ਪੂਲ ਕਰਦੀ ਹੈ, ਜਾਣੀ ਸਾਰੇ ਟੁਕੜਿਆਂ ਨੂੰ ਇਕੱਠਾ ਕਰਕੇ ਇੱਕ ਵੱਡਾ ਮਾਸਟਰ ਪਲਾਨ ਬਣਾਇਆ ਜਾਂਦਾ ਹੈ। ਫਿਰ ਇਸ ਜ਼ਮੀਨ 'ਤੇ ਸੜਕਾਂ, ਪਾਰਕ, ਸਕੂਲ ਆਦਿ ਬਣਾਏ ਜਾਂਦੇ ਹਨ। ਕੰਮ ਮੁਕੰਮਲ ਹੋਣ 'ਤੇ ਜ਼ਮੀਨ ਮਾਲਕਾਂ ਨੂੰ ਵਾਪਸ ਉਹਨਾਂ ਦੀ ਕੁਝ ਹਿੱਸੇਦਾਰੀ ਵਾਲੀ ਜ਼ਮੀਨ ਡਿਵੈਲਪ ਰੂਪ ਦੇ ਵਿੱਚ ਮਿਲਦੀ ਹੈ, ਜਿਵੇਂ ਪਲਾਟਾਂ, ਦੁਕਾਨਾਂ ਜਾਂ ਕਮਰਸ਼ੀਅਲ ਸਪੇਸ। ਸਰਕਾਰ ਨੂੰ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਲਈ ਬਹੁਤ ਜ਼ਮੀਨ ਦੀ ਲੋੜ ਹੁੰਦੀ ਹੈ, ਜਿਵੇਂ ਨਵੇਂ ਸ਼ਹਿਰ, ਇੰਡਸਟਰੀਅਲ ਏਰੀਆ, ਹਾਈਵੇ ਜਾਂ ਮੈਟਰੋ ਲਾਈਨ। ਲੈਂਡ ਪੁਲਿੰਗ ਨਾਲ ਸਰਕਾਰ ਸਿੱਧੀ ਖਰੀਦ ਤੋਂ ਬਚਦੀ ਹੈ, ਜਿਸ ਨਾਲ ਇੱਕੋ ਵਾਰ ਵਿੱਚ ਵੱਡਾ ਪੈਸਾ ਖਰਚਣ ਦੀ ਲੋੜ ਨਹੀਂ ਪੈਂਦੀ। ਨਾਲ ਹੀ ਕਿਸਾਨਾਂ ਨੂੰ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਜ਼ਮੀਨ ਡਿਵੈਲਪ ਹੋਣ ਦੇ ਬਾਅਦ ਵੱਧ ਕੀਮਤ ਵਾਲੀ ਬਣ ਜਾਵੇਗੀ। ਜੇ ਸਹੀ ਤਰੀਕੇ ਨਾਲ ਕੀਤਾ ਜਾਵੇ ਤਾਂ ਪਹਿਲਾਂ ਕਿਸਾਨ ਨੂੰ ਡਿਵੈਲਪ ਕੀਤੇ ਪਲਾਟ ਮਿਲ ਸਕਦੇ ਹਨ, ਜਿਨ੍ਹਾਂ ਦੀ ਮਾਰਕੀਟ ਵੈਲਿਊ ਵਧੀਆ ਹੁੰਦੀ ਹੈ। ਇਲਾਕੇ ਵਿੱਚ ਸੜਕਾਂ, ਪਾਣੀ, ਬਿਜਲੀ, ਸਕੂਲ ਆ ਜਾਂਦੇ ਹਨ। ਤੀਜਾ, ਕਿਸਾਨ ਜ਼ਮੀਨ ਵੇਚ ਕੇ ਵਧੀਆ ਮੁਨਾਫਾ ਕਮਾ ਸਕਦੇ ਹਨ। ਪਰ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਬਹੁਤ ਵਾਰ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਕਾਫੀ ਛੋਟਾ ਹਿੱਸਾ ਵਾਪਸ ਮਿਲਦਾ ਹੈ। ਪਲਾਟ ਮਿਲਣ ਵਿੱਚ ਸਾਲਾਂ ਲੱਗ ਸਕਦੇ ਹਨ। ਜੇ ਮਾਰਕੀਟ ਡਾਊਨ ਹੋਵੇ ਤਾਂ ਡਿਵੈਲਪ ਪਾਰਟ ਵੀ ਬੇਕਾਰ ਹੋ ਜਾਂਦਾ ਹੈ। ਅਤੇ ਸਭ ਤੋਂ ਵੱਡੀ ਗੱਲ, ਜੇ ਕਿਸਾਨ ਜ਼ਮੀਨ ਹੀ ਨਾ ਦੇਣਾ ਚਾਹੇ ਤਾਂ ਉਸ 'ਤੇ ਦਬਾਅ ਪਾਇਆ ਜਾ ਸਕਦਾ ਹੈ। ਲੈਂਡ ਪੁਲਿੰਗ ਇੱਕ ਵੱਡਾ ਆਈਡੀਆ ਹੈ ਜੋ ਪੇਪਰ 'ਤੇ ਸੁੰਦਰ ਲੱਗਦਾ ਹੈ, ਪਰ ਇਸ ਦੀ ਸਫਲਤਾ ਪਾਰਦਰਸ਼ਤਾ ਤੇ ਭਰੋਸੇ 'ਤੇ ਨਿਰਭਰ ਕਰਦੀ ਹੈ। ਸਵਾਲ ਇਹ ਹੈ ਕਿ ਇਹ ਯੋਜਨਾ ਵਾਕਈ ਕਿਸਾਨਾਂ ਲਈ ਵਿਕਾਸ ਹੈ ਜਾਂ ਸਿਰਫ ਸਰਕਾਰ ਲਈ ਆਸਾਨ ਜ਼ਮੀਨ ਹਾਸਲ ਕਰਨ ਦਾ ਤਰੀਕਾ? ਕਮੈਂਟ ਵਿੱਚ ਆਪਣੀ ਰਾਏ ਦਿਓ। ਕੀ ਤੁਸੀਂ ਲੈਂਡ ਪੁਲਿੰਗ ਸਕੀਮ ਨੂੰ ਸਹੀ ਮੰਨਦੇ ਹੋ? ਜੇ ਵੀਡੀਓ ਜਾਣਕਾਰੀ ਭਰੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰੋ ਤੇ ਪੰਜਾਬ ਦੇ ਹਰ ਮੁੱਦੇ ਤੇ ਅਪਡੇਟ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।